sugar ਅਤੇ Motape da rog ਉਹਨਾਂ ਲੋਕਾਂ ਨੂੰ ਕਦੀ ਨਹੀਂ ਲੱਗੇਗਾ ਜਿਹੜੇ ਲੋਕ ਰਾਤ ਨੂੰ ਸੌਣ ਤੋਂ ਪਹਿਲਾਂ ਆਹ ਗਲਤੀ ਨਾ ਕਰਨ। ਤੁਸੀਂ ਅਕਸਰ ਵੇਖਿਆ ਹੋਣਾ, ਜਿਹੜਾ ਸ਼ੂਗਰ ਤੇ Motape da rog ਆ, ਉਹਦਾ ਸਾਡੇ ਖਾਣ ਪੀਣ ਦੀਆਂ ਆਦਤਾਂ ਨਾਲ ਬਹੁਤ ਵੱਡਾ ਸੰਬੰਧ ਆ। ਤੇ ਜਦੋਂ ਅਸੀਂ ਦਿਨੇ ਖਾਣਾ ਖਾਂਦੇ ਹਾਂ, ਜਿੰਨਾ ਵੀ ਖਾਂਦੇ, ਸਾਨੂੰ ਕੋਈ ਦਿੱਕਤ ਨਹੀਂ ਹੁੰਦੀ। ਲੇਕਿਨ ਅੱਜ ਬਹੁਤ ਸਾਰੇ ਲੋਕਾਂ ਨੂੰ ਜਿਹੜੀ ਆ ਮੋਟਾਪਾ ਤੇ ਸ਼ੂਗਰ ਦਾ ਰੋਗ ਬੜੀ ਤੇਜ਼ੀ ਨਾਲ ਲੱਗ ਰਿਹਾ, ਚਾਹੇ ਉਹ ਦਿਹਾਤੀ ਸੈਕਟਰ 'ਚ ਰਹਿੰਦੇ ਹੋਣ, ਚਾਹੇ ਉਹ ਸ਼ਹਿਰੀ ਸੈਕਟਰ 'ਚ ਰਹਿੰਦੇ ਹੋਣ। ਤੇ ਤੁਸੀਂ ਵੇਖਿਆ ਹੋਣਾ ਕਿ 30-32 ਸਾਲਾਂ ਤੋਂ ਬਾਅਦ ਜਿਹੜੀਆਂ ਲੜਕੀਆਂ ਨੇ, ਉਹ ਵੀ ਬੜੀਆਂ ਮੋਟੀਆਂ-ਮੋਟੀਆਂ ਹੋ ਜਾਂਦੀਆਂ ਨੇ, ਮੁੰਡੇ ਵੀ ਬੜੇ ਮੋਟੇ ਹੋ ਜਾਂਦੇ, ਬੱਚੇ ਵੀ ਬੜੇ ਮੋਟੇ-ਮੋਟੇ ਹੋ ਜਾਂਦੇ ਨੇ। ਤੇ ਜਦੋਂ ਉਹਨਾਂ ਦਾ ਚੈੱਕਅਪ ਕਰਾਇਆ ਜਾਂਦਾ ਹੈ ਡਾਕਟਰੀ ਲਾਈਨ ਦੇ ਮੁਤਾਬਕ, ਤਾਂ ਫਿਰ ਬਹੁਤ ਸਾਰੇ ਲੋਕਾਂ ਨੂੰ ਜਿਹੜੀ ਸ਼ੂਗਰ ਆ ਉਹ ਆ ਜਾਂਦੀ ਆ ਕਿ ਤੁਹਾਡੇ ਵਿੱਚ ਸ਼ੂਗਰ ਦਾ ਰੋਗ ਬੜੀ ਤੇਜ਼ੀ ਨਾਲ ਵੱਧ ਰਿਹਾ ਹੈ ਜਾਂ ਤੁਹਾਡਾ ਮੋਟਾਪਾ ਬਹੁਤ ਜ਼ਿਆਦਾ ਵੱਧ ਰਿਹਾ ਹੈ। ਮੋਟਾਪਾ ਤੇ ਦਿਸ ਹੀ ਪੈਂਦਾ ਹਰ ਇੱਕ ਨੂੰ। ਜੇ ਆਪਾਂ ਚਾਹੁੰਦੇ ਹਾਂ ਕਿ ਸਾਨੂੰ ਇਹ ਰੋਗ ਨਾ ਲੱਗਣ ਤੇ ਇਸ ਰੋਗ ਤੋਂ ਬਚਿਆ ਜਾਵੇ, ਤਾਂ ਉਹਦਾ ਬੜਾ ਹੀ ਸੌਖਾ ਹੱਲ ਆ ਕਿ ਸਭ ਤੋਂ ਪਹਿਲਾਂ ਜਿਹੜੇ ਲੋਕ ਰਾਤ ਨੂੰ ਬਹੁਤ ਲੇਟ ਖਾਣਾ ਖਾਂਦੇ ਨੇ, ਤੁਸੀਂ ਵੇਖਿਆ ਹੋਣਾ ਕਈ ਹੁਣ ਤਾਂ ਪਿੰਡਾਂ ਵਿੱਚ ਵੀ, ਦਿਹਾਤੀ ਸੈਕਟਰ 'ਚ ਵੀ, ਸ਼ਹਿਰੀ ਸੈਕਟਰ ਦੇ ਵਿੱਚ ਤਾਂ ਲੋਕ ਕਹਿਣਗੇ ਜੀ ਅਸੀਂ 9-10 ਵਜੇ ਸਬਜ਼ੀ ਹੀ ਲੱਗੇ ਬਣਾਉਣ, ਆਟਾ ਹੀ ਗੁੰਨਣ ਲੱਗੇ ਨੇ। ਕਈ ਲੋਕ ਤਾਂ 11 ਵਜੇ ਤੱਕ ਰੋਟੀ ਖਾਣ ਦੀ ਤਿਆਰੀ ਕਰਦੇ ਨੇ, 11 ਵਜੇ ਖਾਂਦੇ ਨੇ। ਕਈ ਲੋਕ ਤਾਂ ਹੋ ਸਕਦਾ 10 ਵਜੇ ਹੀ ਖਾ ਲੈਂਦੇ ਹੋਣ। ਜਿੰਨੀ ਅਸੀਂ ਰਾਤ ਨੂੰ ਲੇਟ ਰੋਟੀ ਖਾਵਾਂਗੇ, ਤਾਂ ਉਨਾ ਹੀ ਸਾਨੂੰ ਇਹ ਦੋ ਰੋਗ ਜਿਹੜੇ ਤੇਜ਼ੀ ਨਾਲ ਲੱਗਣਗੇ। ਸ਼ਹਿਰਾਂ ਦੇ ਮੁਕਾਬਲੇ ਪਿੰਡਾਂ ਦੇ ਲੋਕਾਂ ਨੂੰ ਇਹ ਰੋਗ ਘੱਟ ਨੇ, ਜਿਵੇਂ ਸ਼ੂਗਰ ਦਾ ਤੇ Motape ਦਾ। ਉਹਦਾ ਕਾਰਨ ਇਹ ਹੈ ਕਿ ਪਿੰਡਾਂ ਜਾਂ ਦਿਹਾਤੀ ਸੈਕਟਰ ਦੇ ਲੋਕ ਜਿਹੜੇ ਰਾਤ ਦਾ ਖਾਣਾ ਆ, ਉਹ ਲਗਭਗ ਮੌਸਮ ਦੇ ਮੁਤਾਬਕ ਜੇ ਤਾਂ ਸਰਦੀਆਂ ਹੋਣ ਤਾਂ 7 ਕੁ ਵਜੇ ਤੱਕ ਖਾ ਹੀ ਲੈਂਦੇ ਨੇ, ਤੇ ਜੇ ਗਰਮੀਆਂ ਹੋਣ ਤਾਂ ਉਹ ਤਕਰੀਬਨ ਤਕਰੀਬਨ 8 ਵਜੇ ਖਾ ਲੈਂਦੇ ਨੇ। ਲੇਕਿਨ ਜੇ ਸ਼ਹਿਰੀ ਸੈਕਟਰ ਦੀ ਗੱਲ ਕਰੀਏ ਤੇ ਜੇ ਉਹ ਸਰਦੀਆਂ ਹੋਣ ਤਾਂ ਸ਼ਹਿਰਾਂ ਦੇ ਵਿੱਚ ਲੋਕ 10, 10:30 ਖਾਣਾ ਖਾਂਦੇ ਨੇ, ਤੇ ਜੇ ਗਰਮੀਆਂ ਹੋਣ ਤਾਂ ਉਹ 11 ਵੀ ਵੱਜ ਜਾਂਦੇ, 11:30 ਵੀ ਵੱਜ ਜਾਂਦੇ ਨੇ। ਤੇ ਕਈ ਹੋ ਸਕਦਾ ਇਦੋਂ ਵੀ ਲੇਟ ਕਰ ਲੈਂਦੇ ਹੋਣ, ਭਾਵੇਂ ਉਹਨਾਂ ਦੁਕਾਨਾਂ ਦਾ ਕੋਈ ਕਾਰਨ ਹੋਵੇ ਜਾਂ ਕੋਈ ਹੋਰ ਕਾਰਨ ਹੋਵੇ। ਹੁਣ ਜਿੰਨਾ ਅਸੀਂ ਲੇਟ ਖਾਣਾ ਖਾਵਾਂਗੇ, ਜਦੋਂ ਸੂਰਜ ਡੁੱਬ ਜਾਂਦਾ ਆ ਤੇ ਸੂਰਜ ਡੁੱਬਣ ਤੋਂ ਬਾਅਦ ਸਾਡਾ ਮੈਟਾਬੋਲਿਜ਼ਮ ਜਿਹੜਾ ਆ ਉਹ ਬਹੁਤ ਸਲੋ ਕੰਮ ਕਰਦਾ। ਮੈਟਾਬੋਲਿਜ਼ਮ ਤੋਂ ਭਾਵ ਕੀ ਹੈ ਕਿ ਸਾਡੀ ਪਾਚਨ ਸ਼ਕਤੀ ਜਿਹੜੀ ਆ ਉਹ ਬਹੁਤ ਸਲੋ ਹੋ ਜਾਂਦੀ ਆ। ਸੂਰਜ ਦੀ ਰੋਸ਼ਨੀ ਦੇ ਵਿੱਚ ਤਾਂ ਪੰਛੀ ਵੀ ਦਾਣੇ ਚੁਗਦੇ ਨੇ ਪਏ, ਜਾਂ ਮੰਨ ਲਓ ਕਿ ਮੱਝਾਂ ਵਗੈਰਾ ਵੀ ਪੱਠੇ ਖਾਂਦੇ ਨੇ। ਹਰ ਜੀਵ ਸੂਰਜ ਦੀ ਰੋਸ਼ਨੀ 'ਚ ਆਪਣਾ ਭੋਜਨ ਖਾਂਦਾ, ਕਿਉਂਕਿ ਉਹਨਾਂ ਨੂੰ ਵੀ ਪਤਾ ਕੁਦਰਤ ਵੱਲੋਂ ਕਿ ਉਹਨਾਂ ਦਾ ਮੈਟਾਬੋਲਿਜ਼ਮ ਜਿਹੜਾ ਵਾ ਸਹੀ ਰਹਿੰਦਾ ਆ, ਯਾਨੀ ਕਿ ਉਹਨਾਂ ਨੂੰ ਪਾਚਨ ਸ਼ਕਤੀ ਸਹੀ ਰਹਿੰਦੀ ਆ। ਜਿਵੇਂ ਜਿਵੇਂ ਸੂਰਜ ਡੁੱਬਦਾ ਜਾਵੇਗਾ, ਰਾਤ ਪੈਂਦੀ ਜਾਵੇਗੀ, ਅਸੀਂ ਕੁਝ ਵੀ ਖਾਣਾ ਖਾ ਲਈਏ, ਸਾਡਾ ਜਿਹੜਾ ਮੈਟਾਬੋਲਿਜ਼ਮ ਆ ਉਹ ਸਲੋ ਕੰਮ ਕਰਨ ਲੱਗ ਪੈਂਦਾ, ਯਾਨੀ ਕਿ ਪਾਚਨ ਸ਼ਕਤੀ ਸਾਡੀ ਸਲੋ ਕੰਮ ਕਰਨ ਲੱਗ ਪੈਂਦੀ। ਦੂਸਰਾ, ਅਸੀਂ ਜਿੰਨਾ ਲੇਟ ਖਾਣਾ ਖਾਵਾਂਗੇ, ਫਿਰ ਅਸੀਂ ਜ਼ਿਆਦਾ ਵੀ ਖਾ ਲੈਂਦੇ ਹਾਂ। ਕਈ ਵਾਰਾਂ ਆਪਾਂ ਕਹਿੰਦੇ ਰੱਜ ਕੇ ਖਾਈਏ, ਰੱਜ ਕੇ ਖਾਣ ਤੋਂ ਬਾਅਦ ਸਾਨੂੰ ਗੂੜ੍ਹੀ ਨੀਂਦ ਆ ਜਾਊਗੀ। ਤੇ ਬਹੁਤ ਸਾਰੇ ਲੋਕ ਲੇਟ ਵੀ ਖਾਣਾ ਖਾਂਦੇ ਤੇ ਰੱਜ ਕੇ ਵੀ ਖਾਣਾ ਖਾਂਦੇ। ਇਹ ਦੋਨੋਂ ਹੀ ਗਲਤੀਆਂ ਜਿਹੜੀਆਂ ਨੇ, ਇਹ ਸ਼ੂਗਰ ਦੇ ਰੋਗ ਨੂੰ ਤੇ Motape ਨੂੰ ਜਨਮ ਦਿੰਦੀਆਂ ਨੇ, ਕਿਉਂਕਿ ਰਾਤ ਨੂੰ ਆਪਾਂ ਖਾ ਕੇ ਸੌਂਗੇ ਤੇ ਸਾਡੀਆਂ ਜਿਹੜੀਆਂ ਕੈਲਰੀਜ਼ ਨੇ ਉਹ ਬਲਣੀਆਂ ਹੀ ਨਹੀਂ ਹੈਗੀਆਂ। ਉਹ ਸਾਡੀ ਬਾਡੀ ਵਿੱਚ ਬਹੁਤ ਸਾਰੀ ਚਰਬੀ ਜਿਹੜੀ ਹੈ ਜੰਮਣੀ ਸ਼ੁਰੂ ਹੋ ਜਾਂਦੀ, ਜਿਹਦੇ ਕਰਕੇ ਬਹੁਤ ਸਾਰੇ ਭੈਣ ਭਰਾਵਾਂ ਦੇ ਜਿਵੇਂ ਗੁੱਗੜ ਬਹੁਤ ਜ਼ਿਆਦਾ ਵੱਧ ਜਾਣੀ, ਧੌਣ ਬਹੁਤ ਮੋਟੀ ਹੋ ਜਾਣੀ, ਆਹ ਚੀਜ਼ਾਂ ਬਹੁਤ ਮੋਟੀਆਂ ਹੋ ਜਾਣੀਆਂ, ਪਿੱਠ ਬਹੁਤ ਮੋਟੀ ਹੋ ਜਾਣੀ, ਤਾਂ ਉਹਦੇ ਨਾਲ ਕੀ ਹੁੰਦਾ, ਫਿਰ ਉਹ ਬੰਦਾ ਤੁਰਨੋਂ ਫਿਰਨੋਂ ਵੀ ਰਹਿ ਜਾਂਦਾ। ਤੇ ਜਿਹੜੇ ਲੋਕਾਂ ਨੂੰ ਇਹ ਸ਼ੂਗਰ ਦਾ ਰੋਗ ਲੱਗ ਜਾਂਦਾ, ਉਹ ਜਾਣਦੇ ਕਿ ਕਿੰਨਾ ਦੁਖਦਾਇਕ ਆ। ਆਓ ਆਪਾਂ ਇੱਧਰ ਧਿਆਨ ਦਈਏ, ਆਪਾਂ ਟਾਈਮ ਨਾਲ ਖਾਣਾ ਖਾਣ ਦੀ ਆਦਤ ਪਾਈਏ ਤੇ ਰਾਤ ਨੂੰ ਘੱਟ ਖਾਣਾ ਖਾਣ ਦੀ ਆਦਤ ਪਾਈਏ। ਜੇ ਦੋ ਚੀਜ਼ਾਂ ਆਪਾਂ ਅਡਾਪਟ ਕਰ ਲਵਾਂਗੇ, ਯਾਨੀ ਕਿ ਦੋ ਚੀਜ਼ਾਂ ਆਪਾਂ ਮੰਨ ਲਵਾਂਗੇ ਜਾਂ ਇਹਨਾਂ ਦੇ ਪੈਰਵਾਈ ਕਰ ਲਵਾਂਗੇ, ਤੇ ਸਾਡੇ ਬਹੁਤ ਸਾਰੇ ਲੋਕ ਜਿਹੜੇ ਇਹ ਦੋ ਰੋਗਾਂ ਤੋਂ ਬਚ ਜਾਣਗੇ। ਇਹਨਾਂ ਰੋਗਾਂ ਦੇ ਨਾਲ ਨਾਲ ਉਹ ਬਵਾਸੀਰ ਵਰਗੇ ਰੋਗਾਂ ਤੋਂ, ਪੇਟ ਗੈਸ ਤੋਂ, ਜਲਣ ਤੋਂ ਜਾਂ ਉਹਨਾਂ ਦੀਆਂ ਕਈ ਹੋਰ ਬਹੁਤ ਸਾਰੀਆਂ ਬਿਮਾਰੀਆਂ ਤੋਂ ਵੀ ਬਚ ਸਕਦੇ ਨੇ। ਬਾਕੀ ਮਰਜ਼ੀ ਹਰ ਇੱਕ ਭੈਣ ਭਰਾ ਦੀ। ਅੱਜ ਹਰ ਕੋਈ ਭੈਣ ਭਰਾ ਪੜ੍ਹਿਆ ਲਿਖਿਆ ਸੂਝਵਾਨ ਆ। ਮੇਰਾ ਫਰਜ਼ ਆ ਕਿ ਤੁਸੀਂ ਮੇਰਾ ਪਰਿਵਾਰ ਹੋ, ਮੈਂ ਆਪਣੇ ਪਰਿਵਾਰ ਨਾਲ ਸਾਂਝ ਪਾਵਾਂ ਕਿ ਅਸੀਂ ਰਾਤ ਵਾਲਾ ਜਿਹੜਾ ਲੇਟ ਖਾਣਾ ਖਾਂਦੇ ਆ, ਉਹਦੀ ਆਦਤ ਆਪਾਂ ਬਦਲੀਏ। ਕਿਉਂਕਿ ਫਿਰ ਉਹ ਜੇ ਆਪਾਂ 11 ਵਜੇ ਖਾਣਾ ਖਾਧਾ ਤੇ ਸਵੇਰ ਨੂੰ ਦਿਨ ਚੜ੍ਹ ਜਾਂਦਾ 5 ਵਜੇ ਨੂੰ, ਗਰਮੀਆਂ ਦੇ ਵਿੱਚ 6 ਵਜੇ ਨੂੰ ਦਿਨ ਚੜ੍ਹ ਜਾਂਦਾ, ਸਰਦੀਆਂ ਦੇ ਵਿੱਚ 8 ਵਜੇ ਤੱਕ ਚੜ੍ਹ ਜਾਂਦਾ। ਤੇ ਆਪਾਂ ਆਪਣੀ ਰੂਟੀਨ ਕਿਉਂ ਖਰਾਬ ਕਰਦੇ ਹਾਂ? ਸਾਨੂੰ ਆਪਣੀ ਰੂਟੀਨ ਖਰਾਬ ਨਹੀਂ ਕਰਨੀ ਚਾਹੀਦੀ। ਮੈਂ ਸਮਝਦਾ ਕਿ ਮੇਰੇ ਭੈਣ ਭਰਾ ਇੱਧਰ ਜ਼ਰੂਰ ਧਿਆਨ ਦੇਣਗੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।